ਪੁਲਿਸ ਨੂੰ ਵੀ ਅ, ਸ਼ੱਕ ਹੋ ਗਿਆ ਸੀ ਬਈ ਇਹ ਘਰ, ਆਖਿਰ ਇਸ ਘਰ 'ਚ ਹੈ ਕੀ, ਕੀ ਰਾਜ਼ ਲੁਕਿਆ ਹੋਇਆ ਹੈ? ਤੇ ਜਦੋਂ ਪੁਲਿਸ ਅੰਦਰ ਗਈ ਨਾ, ਉਹਨਾਂ ਨੇ ਜੋ ਦੇਖਿਆ, ਸੱਚੀ ਪੁਲਿਸ ਅਫਸਰਾਂ ਦੀਆਂ ਅੱਖਾਂ 'ਚ ਹੰਝੂ ਆ ਗਏ। ਗੱਲ ਹੈ Los Angeles ਦੀ। ਉੱਥੇ ਇੱਕ ਛੋਟਾ ਜਿਹਾ, ਬੜਾ ਸ਼ਾਂਤ ਜਿਹਾ ਘਰ ਹੈ, ਪਰ ਉਹਦੇ ਅੰਦਰ ਨਾ ਇੱਕ ਐਸਾ ਰਾਜ਼ ਛੁਪਿਆ ਸੀ, ਮਤਲਬ ਦਿਲ ਦਹਿਲਾ ਦੇਣ ਵਾਲਾ। ਖਬਰਾਂ 'ਚ ਆਇਆ, ਮਤਲਬ ਰਿਪੋਰਟਾਂ ਦੱਸਦੀਆਂ ਨੇ ਕਿ ਕਈ ਸਾਲਾਂ ਤੋਂ ਨਾ ਗੁਆਂਢੀ ਆਪਸ ਵਿੱਚ ਕਾਨਾਫੂਸੀ ਕਰਦੇ ਸੀ ਬਈ ਇਸ ਘਰ 'ਚ ਬੜੇ ਬੱਚੇ ਆਉਂਦੇ ਤਾਂ ਨੇ, ਪਰ ਕਦੇ ਵਾਪਸ ਜਾਂਦੇ ਨਹੀਂ ਦਿਸਦੇ।
ਹੂੰ ਜੀ ਅੱਛਾ।
ਹਾਂਜੀ, ਕੁਝ ਲੋਕ ਤਾਂ ਮਜ਼ਾਕ 'ਚ ਕਹਿਣ ਲੱਗ ਪਏ ਸੀ, ਉਦਾਸ ਸੰਤਾਂ ਵਾਲਾ ਘਰ।
ਓ।
ਫੇਰ ਗੱਲ ਵੱਧਦੀ ਗਈ, ਆਖਿਰਕਾਰ ਪੁਲਿਸ ਕੋਲ ਸ਼ਿਕਾਇਤਾਂ ਪਹੁੰਚੀਆਂ ਤੇ ਉਹਨਾਂ ਨੇ ਸੋਚਿਆ, ਚਲੋ ਖੁਦ ਜਾ ਕੇ ਦੇਖਦੇ ਹਾਂ ਕੀ ਮਾਮਲਾ ਹੈ।
ਹੂੰ
ਪਰ ਹੈਰਾਨੀ ਦੀ ਗੱਲ, ਜਦੋਂ ਅਫਸਰ ਅੰਦਰ ਦਾਖਲ ਹੋਏ ਨਾ, ਉਹਨਾਂ ਨੂੰ ਉੱਥੇ ਕੋਈ ਅਪਰਾਧ ਜਾਂ ਕੋਈ ਲਾਪਰਵਾਹੀ, ਐਸਾ ਕੁਝ ਨਹੀਂ ਮਿਲਿਆ। ਸਗੋਂ ਜੋ ਉਹਨਾਂ ਨੇ ਦੇਖਿਆ, ਉਸ ਨੂੰ ਦੇਖ ਕੇ ਤਾਂ ਮਤਲਬ ਸਖਤ ਤੋਂ ਸਖਤ ਪੁਲਿਸ ਵਾਲੇ ਦਾ ਦਿਲ ਵੀ ਪਸੀਜ ਗਿਆ ਹੋਣਾ ਹੈ।
ਅੱਛਾ, ਕੀ ਦੇਖਿਆ ਉਹਨਾਂ ਨੇ?
ਉਹਨਾਂ ਨੇ ਦੇਖਿਆ ਇੱਕ ਆਦਮੀ, Mohamed Bzeek ਨਾਮ ਦਾ, ਇੱਕ ਬਹੁਤ ਹੀ ਕਮਜ਼ੋਰ, ਮਤਲਬ ਜਿਹਨੂੰ ਲਾਇਲਾਜ ਬਿਮਾਰੀ ਹੁੰਦੀ ਨਾ, ਉਸ ਤਰ੍ਹਾਂ ਦੇ ਬੱਚੇ ਨੂੰ ਆਪਣੀਆਂ ਬਾਹਾਂ 'ਚ ਲਈ ਬੈਠਾ ਸੀ।
ਹੂੰ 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 ਹੂੰ
ਬੜੇ ਹੌਲੀ-ਹੌਲੀ ਉਹਨੂੰ ਲੋਰੀਆਂ ਦੇ ਰਿਹਾ ਸੀ, ਉਹਦੇ ਹੰਝੂ ਪੂੰਝ ਰਿਹਾ ਸੀ ਤੇ ਬਸ ਉਹਨੂੰ ਦਿਲਾਸਾ ਦੇ ਰਿਹਾ ਸੀ।
ਹੂੰ ਓਕੇ।
ਤੇ ਉਹ ਘਰ, ਮਤਲਬ ਜਿੱਧਰ ਦੇਖੋ ਹਰ ਕਮਰੇ 'ਚ ਖਿਡੌਣੇ, ਆਕਸੀਜਨ ਦੇ ਟੈਂਕ, ਦਵਾਈਆਂ ਵਾਲਾ ਸਮਾਨ ਤੇ ਕੰਧਾਂ ਤੇ ਪਤਾ ਨਹੀਂ ਕਿੰਨੇ ਸਾਰੇ ਬੱਚਿਆਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਸੀ, ਦਰਜਨਾਂ ਹੀ ਹੋਣਗੀਆਂ।
ਹੂੰ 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 ਅੱਛਾ।
ਤੇ ਹਰ ਤਸਵੀਰ ਪਿੱਛੇ ਇੱਕ ਕਹਾਣੀ ਸੀ, ਇੱਕ ਜ਼ਿੰਦਗੀ, ਜਿਹੜੀ ਬਹੁਤ ਬਹੁਤ ਛੇਤੀ ਖਤਮ ਹੋ ਗਈ।
ਅੱਛਾ।
ਪਰ ਪਰ ਉਹਨਾਂ 'ਚੋਂ ਕੋਈ ਵੀ ਬੱਚਾ ਨਾ ਇਕੱਲਾ ਨਹੀਂ ਮਰਿਆ ਸੀ।
ਹੂੰ ਪਰ
ਆਹ ਗੱਲ ਸੀ।
ਓਕੇ, ਸਮਝ ਗਿਆ।
ਇਹ ਆਦਮੀ Mohamed Bzeek, ਇਹ ਲੀਬੀਆ ਤੋਂ ਆਇਆ ਪ੍ਰਵਾਸੀ ਹੈ ਤੇ ਪਿਛਲੇ ਤੀਹ ਸਾਲਾਂ ਤੋਂ, ਤੀਹ ਸਾਲਾਂ ਤੋਂ ਵੀ ਵੱਧ ਸਮੇਂ ਤੋਂ ਉਹ ਕੰਮ ਕਰ ਰਿਹਾ ਜਿਸ ਬਾਰੇ ਅਸੀਂ ਸ਼ਾਇਦ ਸੋਚ ਵੀ ਨਹੀਂ ਸਕਦੇ।
ਹੂੰ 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 ਹੂੰ
ਉਹਨੇ ਆਪਣਾ ਘਰ, ਆਪਣਾ ਦਿਲ, ਆਪਣੀ ਸਾਰੀ ਜ਼ਿੰਦਗੀ ਉਹਨਾਂ ਬੱਚਿਆਂ ਲਈ ਖੋਲ੍ਹ ਦਿੱਤੀ ਜਿਨ੍ਹਾਂ ਨੂੰ ਸ਼ਾਇਦ ਪਤਾ ਨਹੀਂ ਦੁਨੀਆ ਨੇ ਭੁਲਾ ਦਿੱਤਾ ਸੀ।
ਹੂੰ ਹੂੰ ਸਹੀ ਗੱਲ ਹੈ।
ਉਹ ਬੱਚੇ ਜਿਹੜੇ ਲਾਇਲਾਜ ਬਿਮਾਰੀਆਂ ਨਾਲ ਲੜ ਰਹੇ ਸੀ, ਜਿਨ੍ਹਾਂ ਨੂੰ ਉਹਨਾਂ ਦੇ ਆਪਣੇ ਪਰਿਵਾਰਾਂ ਨੇ ਛੱਡ ਦਿੱਤਾ ਸੀ, ਜਿਨ੍ਹਾਂ ਨੂੰ ਮਤਲਬ ਸਿਸਟਮ ਵੀ ਨਹੀਂ ਸੀ ਸਾਂਭ ਪਾ ਰਿਹਾ ਤੇ ਜਿਨ੍ਹਾਂ ਦੇ ਆਖਰੀ ਪਲਾਂ 'ਚ ਕੋਲ ਬਹਿ ਕੇ ਹੱਥ ਫੜਨ ਵਾਲਾ ਵੀ ਕੋਈ ਨਹੀਂ ਸੀ।
ਹਾਂਜੀ। ਹੂੰ
ਪਰ ਮੁਹੰਮਦ, ਉਹ ਉਹਨਾਂ ਦਾ ਪਰਿਵਾਰ ਬਣ ਗਿਆ।
ਹੂੰ
ਉਹਨਾਂ ਦੀ ਆਖਰੀ ਉਮੀਦ, ਉਹਨਾਂ ਦੇ ਚਿਹਰੇ ਤੇ ਆਖਰੀ ਮੁਸਕਰਾਹਟ ਲਿਆਉਣ ਵਾਲਾ ਉਹ ਬਣਿਆ। ਰਿਪੋਰਟਾਂ ਇਹੀ ਕਹਿੰਦੀਆਂ ਨੇ ਕਿ ਤਕਰੀਬਨ ਦਸ ਬੱਚੇ ਉਸ ਦੀਆਂ ਆਪਣੀਆਂ ਬਾਹਾਂ 'ਚ ਆਖਰੀ ਸਾਹ ਲੈ ਚੁੱਕੇ ਨੇ ਤੇ ਅੱਸੀ ਤੋਂ ਵੱਧ ਅੱਸੀ ਤੋਂ ਵੱਧ ਬੱਚਿਆਂ ਨੇ ਉਸ ਦੇ ਘਰ 'ਚ ਉਹਦਾ ਪਿਆਰ ਤੇ ਉਹਦੀ ਦੇਖਭਾਲ ਮਹਿਸੂਸ ਕੀਤੀ ਹੈ।
ਓਹੋ। ਬਹੁਤ ਬਹੁਤ ਵੱਡੀ ਗੱਲ ਹੈ ਇਹ।
ਹਾਂਜੀ, ਤੇ ਉਹ ਅੱਜ ਵੀ ਅੱਜ ਵੀ ਇਸ ਕੰਮ ਨੂੰ ਕਰ ਰਿਹਾ ਹੈ।
ਹੂੰ
ਤੇ ਗੱਲ ਸਿਰਫ ਇੱਥੇ ਹੀ ਨਹੀਂ ਮੁੱਕਦੀ, ਸੁਣ ਕੇ ਹੋਰ ਹੈਰਾਨੀ ਹੁੰਦੀ ਹੈ।
ਕਿ ਮੁਹੰਮਦ ਦਾ ਆਪਣਾ ਬੇਟਾ ਹੈ ਐਡਮ, ਉਹ ਖੁਦ ਵੀ ਇੱਕ ਬਹੁਤ ਔਖੀ ਬਿਮਾਰੀ ਨਾਲ ਲੜ ਰਿਹਾ ਹੈ, ਜਿਹਨੂੰ ਕਹਿੰਦੇ ਨੇ ਪੁਰਪੁਰੀ ਹੱਡੀਆਂ ਦੀ ਬਿਮਾਰੀ।
ਅੱਛਾ। Brittle bone disease.
ਤੇ ਨਾਲ ਬੌਣਾਪਣ ਵੀ ਹੈ, ਡਵਾਰਫਿਜ਼ਮ ਜਿਹਨੂੰ ਕਹਿੰਦੇ ਨੇ।
ਓਕੇ।
ਤੇ ਮੁਹੰਮਦ ਖੁਦ, ਉਹ ਖੁਦ ਵੀ ਹਾਲੇ ਕੁਝ ਸਮਾਂ ਪਹਿਲਾਂ ਕੈਂਸਰ ਵਰਗੀ ਭਿਆਨਕ ਬਿਮਾਰੀ ਨਾਲ ਲੜ ਕੇ ਹਟਿਆ ਹੈ।
ਹਾਂਜੀ। ਵਾਹ, ਮਤਲਬ ਕਿੰਨੀ ਹਿੰਮਤ ਹੈ।
ਬਿਲਕੁਲ। ਪਰ ਇੰਨਾ ਕੁਝ ਹੋਣ ਦੇ ਬਾਵਜੂਦ ਜਦੋਂ ਕੋਈ ਉਹਨੂੰ ਪੁੱਛਦਾ ਹੈ ਨਾ ਬਈ ਤੂੰ ਇਹ ਸਭ ਕਿਉਂ ਕਰਦਾ ਹੈ, ਤਾਂ ਉਹਦਾ ਜਵਾਬ ਬੜਾ ਹੀ ਬੜਾ ਸਾਦਾ ਹੁੰਦਾ ਹੈ।
ਹੂੰ। ਹੂੰ। ਹਾਂਜੀ।
ਉਹ ਕਹਿੰਦਾ ਹੈ, ਕਿਉਂਕਿ ਉਹ ਵੀ ਤਾਂ ਪਿਆਰ ਦੇ ਹੱਕਦਾਰ ਹਨ, ਬਿਲਕੁਲ ਕਿਸੇ ਵੀ ਹੋਰ ਬੱਚੇ ਵਾਂਗ, ਬਸ ਇਹੀ।
ਹੂੰ। ਹੂੰ, ਸਹੀ ਗੱਲ ਹੈ, ਬਿਲਕੁਲ ਸਹੀ।
ਅਸੀਂ ਨਾ ਅਕਸਰ ਵੱਡੀਆਂ-ਵੱਡੀਆਂ ਕਹਾਣੀਆਂ ਸੁਣਦੇ ਹਾਂ, ਫਿਲਮਾਂ 'ਚ ਦੇਖਦੇ ਹਾਂ ਜਾਂ ਜੰਗ ਦੇ ਮੈਦਾਨਾਂ 'ਚ ਜਿਹੜੇ ਲੜਦੇ ਨੇ ਉਹਨਾਂ ਨੂੰ ਨਾਇਕ ਮੰਨਦੇ ਹਾਂ।
ਹਾਂਜੀ ਹਾਂਜੀ।
ਪਰ ਕਈ ਵਾਰ ਪਤਾ ਲੱਗਦਾ ਹੈ ਕਿ ਅਸਲੀ ਨਾਇਕ, ਅਸਲੀ ਹੀਰੋ ਤਾਂ ਉਹ ਹੁੰਦੇ ਨੇ ਜਿਹੜੇ ਚੁੱਪਚਾਪ ਛੋਟੇ ਜਿਹੇ ਘਰਾਂ 'ਚ ਉਹਨਾਂ ਦੀ ਸੇਵਾ ਕਰ ਰਹੇ ਹੁੰਦੇ ਨੇ, ਜਿਨ੍ਹਾਂ ਨੂੰ ਸ਼ਾਇਦ ਸਭ ਨੇ ਭੁਲਾ ਦਿੱਤਾ ਹੁੰਦਾ ਹੈ।
ਹੂੰ।
ਤੇ ਉਹਨਾਂ ਦੀ ਸਭ ਤੋਂ ਵੱਡੀ ਤਾਕਤ, ਉਹਨਾਂ ਦੀ ਸੁਪਰ ਪਾਵਰ ਕੀ ਹੁੰਦੀ ਹੈ? ਸਿਰਫ ਤੇ ਸਿਰਫ ਪਿਆਰ, ਬਿਨਾਂ ਕਿਸੇ ਸ਼ਰਤ ਵਾਲਾ ਸ਼ੁੱਧ ਪਿਆਰ।
ਬਿਲਕੁਲ ਸਹੀ ਕਿਹਾ।
ਸੁਣ ਕੇ ਨਾ ਸੋਚਣ ਤੇ ਮਜਬੂਰ ਹੋ ਜਾਈਦਾ ਹੈ ਕਿ ਸਾਡੇ ਆਸ-ਪਾਸ ਐਸੇ ਕਿੰਨੇ ਹੋਰ Mohamed Bzeek ਹੋ ਸਕਦੇ ਨੇ ਜਿਨ੍ਹਾਂ ਬਾਰੇ ਸਾਨੂੰ ਸ਼ਾਇਦ ਕਦੇ ਪਤਾ ਹੀ ਨਾ ਲੱਗੇ।
ਹੂੰ, ਹੋ ਸਕਦਾ ਹੈ।
ਤੇ ਇਹ ਵੀ ਸੋਚਣ ਵਾਲੀ ਗੱਲ ਹੈ ਕਿ ਕੀ ਸਾਡਾ ਸਮਾਜ, ਅਸੀਂ ਲੋਕ ਉਹਨਾਂ ਬੱਚਿਆਂ ਲਈ ਕਾਫੀ ਕੁਝ ਕਰ ਰਹੇ ਹਾਂ ਜਿਨ੍ਹਾਂ ਨੂੰ ਸਭ ਤੋਂ ਵੱਧ ਸਹਾਰੇ ਦੀ, ਪਿਆਰ ਦੀ ਲੋੜ ਹੈ?
ਹਾਂ, ਇਹ ਸਵਾਲ ਤਾਂ ਬਣਦਾ ਹੈ।
ਜੇ ਤੁਹਾਨੂੰ ਸਾਡੀ ਇਹ ਕੋਸ਼ਿਸ਼, ਇਹ ਜਾਣਕਾਰੀ ਪਸੰਦ ਆਈ ਹੈ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਕਰੋ, ਅੱਗੇ ਹੋਰ ਲੋਕਾਂ ਨਾਲ ਸ਼ੇਅਰ ਕਰੋ ਤੇ ਹਾਂ, ਜੁਗਨੂ ਟਾਕਸ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੁਹਾਡੇ ਕੀ ਵਿਚਾਰ ਨੇ ਇਸ ਕਹਾਣੀ ਬਾਰੇ, ਸਾਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ ਤੇ ਸੁਣਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।